ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀ ਵਿਸਮਾਦ ਭੇਦ, ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਨਾਗੈ ਫਿਰੈ ਜੰਤ। ਵਿਸਮਾਦ ਪੌਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੇ ਵਿਡਾਣੀ। ਵਿਸਮਾਦ ਧਰਤੀ ਵਿਸਮਾਦ ਖਾਣੀ, ਵਿਸਮਾਦ ਸਾਧ ਲਗੇ ਪਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿੰਜੋਗ, ਵਿਸਮਾਦ ਭੁਖ ਵਿਸਮਾਦ ਭੋਗ। ਵਿਸਮਾਦ ਸਿਫਤ ਵਿਸਮਾਦ ਸਾਲਾਹ, ਵਿਸਮਾਦ ਉਝੜ ਵਿਸਮਾਦ ਰਾਹ। ਵਿਸਮਾਦ ਨੇੜੇ ਵਿਸਮਾਦ ਦੂਰ, ਵਿਸਮਾਦ ਵੇਖੈ ਹਾਜ਼ਰਾ ਹਜੂਰ। ਵੇਖ ਵਿਡਾਣੇ ਰਿਹਾ ਵਿਸਮਾਦੇ, ਨਾਨਕ ਬੁੱਝਣ ਪੂਰੇ ਭਾਗੇ। ਵੇਖ ਵਿਡਾਣ ਰਿਹਾ ਵਿਸਮਾਦੇ, ਨਾਨਕ ਬੁੱਝਣ ਪੂਰੇ ਭਾਗੇ। ਵਿਸਮਾਦ ਇੱਕ ਉਹ ਅਵਸਥਾ ਜਿੱਥੇ ਮਨੁੱਖ ਦੀ ਸੋਚ ਸ਼ਕਤੀ ਸ਼ਿਥਲ ਹੋ ਜਾਏ, ਅੱਗੋਂ ਸੋਚ ਨਾ ਸਕੇ। ਐਸੀ ਹਾਲਤ ਵਿੱਚ ਜੋ ਅਵਸਥਾ ਬਣਦੀ ਹੈ ਉਹਨੂੰ ਅਚਰਜਤਾ, ਵਿਸਮਾਦ, ਰਹੱਸਮੈ, ਵਿਸਮੈ ਕਰਕੇ ਕਹਿੰਦੇ ਨੇ। ਆਸਾ ਦੀ ਵਾਰ ਦੀ ਜੋ ਇਹ ਤੀਸਰੀ ਪੌੜੀ ਹੈ, ਇਸ ਦੇ ਨਾਲ ਜੋ ਪਹਿਲੇ ਪਾਤਸ਼ਾਹ ਜੀ ਦੇ ਇਹ ਦੋ ਸ਼ਲੋਕ ਨੇ, ਇਹਦੇ ਚ ਕਾਦਰ ਦੀ ਤਰਫੋਂ ਵਰਤੀ ਹੈ ਜਿਹੜੀ ਕੁਦਰਤ ਤੇ ਕੁਦਰਤ ਦੇ ਜੋ ਵਿਸਮਾਦਤਾ ਹੈ, ਉਸ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜ਼ਿਕਰ ਕਰਦੇ ਨੇ। ਅਜੋਕੇ ਸਮੇਂ 'ਚ ਵਿਸਮਾਦ ਮਨੁੱਖ ਦੀ ਜ਼ਿੰਦਗੀ 'ਚ ਖਤਮ ਹੁੰਦਾ ਜਾ ਰਿਹਾ ਹੈ, ਕਿਉਂਕਿ ਮਨੁੱਖ ਜਦ ਹੰਕਾਰੀ ਹੋ ਜਾਏ ਤਾਂ ਉਹ ਕਹਿ ਦਿੰਦਾ ਹੈ, ਮੈਂ ਸਭ ਕੁਝ ਜਾਣਦਾ। ਜੈਸੇ ਇਹ ਦਾਅਵਾ ਹੋਵੇ ਕਿ ਮੈਂ ਸਭ ਕੁਝ ਜਾਣਦਾ, ਉੱਥੇ ਵਿਸਮਾਦ ਦਾ ਜਨਮ ਨਹੀਂ ਆਉਂਦਾ, ਉੱਥੇ ਰਹੱਸ ਦਾ ਜਨਮ ਨਹੀਂ ਆਉਂਦਾ, ਉੱਥੇ ਅਚਰਜਤਾ ਪੈਦਾ ਨਹੀਂ ਆਉਂਦੀ। ਹੈਰਾਨ ਕੁਨ ਅਵਸਥਾ ਉੱਥੇ ਬਣਦੀ ਹੈ ਜਦ ਐਸਾ ਮਨੁੱਖ ਸੋਚੇ ਤੇ ਉਸਦੇ ਕੋਲ ਬਾਰੀਕ ਬੁੱਧ ਹੋਵੇ ਕਿ ਮੈਂ ਜੋ ਕੁਝ ਵੇਖਿਆ ਹੈ ਪੂਰਾ ਨਹੀਂ ਵੇਖਿਆ, ਮੈਂ ਜੋ ਕੁਝ ਸੁਣਿਆ ਹੈ ਪੂਰਾ ਨਹੀਂ ਸੁਣਿਆ, ਮੈਂ ਜੋ ਕੁਝ ਸੋਚਿਆ ਹੈ ਪੂਰਾ ਨਹੀਂ ਸੋਚਿਆ।
ਮੈਂ ਜਿਤਨਾ ਗਵਨ ਕੀਤਾ ਹੈ, ਫਿਰ ਵੀ ਮੈਂ ਪੂਰਾ ਗਵਨ ਨਹੀਂ ਕੀਤਾ। ਮੈਨੂੰ ਜੋ ਕੁਝ ਦਿਖਾਈ ਦੇ ਰਿਹਾ ਹੈ, ਇਹ ਇਤਨਾ ਹੀ ਨਹੀਂ, ਇਹ ਹੋਰ ਵੀ ਹੈ, ਇਹ ਹੋਰ ਵੀ ਹੈ। ਐਸੀ ਬੁੱਧੀ ਲਈ ਵਿਨਮਰਤਾ ਚਾਹੀਦੀ ਹੈ, ਨਿਰਮਾਣਤਾ ਚਾਹੀਦੀ ਹੈ। ਕਹਿੰਦੇ ਨੇ ਇੱਕ ਬੱਚਾ ਰਹੱਸ ਦੇ ਚ ਜੀਵਦਾ ਹੈ, ਇੱਕ ਕਵੀ ਰਹੱਸ ਦੇ ਚ ਜੀਵਦਾ ਹੈ, ਇੱਕ ਸੰਤ ਰਹੱਸ ਦੇ ਚ ਜੀਵਦਾ ਹੈ। ਇਹਨਾਂ ਤਿੰਨਾਂ ਤੋਂ ਇਲਾਵਾ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਅਚਰਜਤਾ, ਬਿਸਮਾਦ, ਹੈਰਾਨਕੁਨ ਅਵਸਥਾ ਦੇਖਣੀ ਬਹੁਤ ਔਖੀ ਹੈ। ਕਿਉਂ ਕਿ ਇਹਨਾਂ ਤੋਂ ਬਿਨਾਂ ਜੋ ਜੀਵਨ ਹੈ ਉਹ ਅਹੰਕਾਰੀ ਹੈ, ਤੇ ਅਹੰਕਾਰੀ ਦੀ ਜ਼ਿੰਦਗੀ 'ਚ ਵਿਸਮਾਦ ਨਹੀਂ ਆਉਂਦਾ। ਬੱਚਾ ਵਿਨਮਰ ਹੈ, ਜੋ ਕੁਝ ਨਹੀਂ ਜਾਣਦਾ ਉਹਦੇ ਬਾਰੇ ਉਸ ਦਾ ਜਾਣਕਾਰੀ ਦਾ ਦਾਅਵਾ ਨਹੀਂ ਹੈ, ਉਹਦੇ ਬਾਰੇ ਉਸ ਦਾ ਪ੍ਰਗਟਾਵਾ ਨਹੀਂ ਕਿ ਮੈਂ ਜਾਣਦਾ। ਇਸ ਵਾਸਤੇ ਬੱਚਾ ਉੜਦੀਆਂ ਹੋਈਆਂ ਤਿਤਲੀਆਂ ਨੂੰ ਵੇਖ ਕੇ ਵੀ ਬਿਸਮਾਦ ਵਿੱਚ ਲੀਨ ਹੋ ਜਾਂਦਾ ਹੈ। ਬੱਚਾ ਖਿੜੇ ਹੋਏ ਫੁੱਲਾਂ ਨੂੰ ਵੇਖ ਕੇ ਵੀ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਧਰਤੀ ਦੇ ਚੋਂ ਇਹ ਕੈਸਾ ਸੁਹੱਪਣ, ਧਰਤੀ ਦੇ ਚੋਂ ਇਹ ਕੈਸਾ ਨੂਰ। ਇੱਕ ਬੱਚਾ ਤੇ ਸੂਰਜ ਨੂੰ ਵੇਖ ਕੇ ਵੀ ਹੈਰਾਨ ਹੋ ਜਾਂਦਾ ਹੈ। ਔਰ ਇਸ ਤਰ੍ਹਾਂ ਦੀ ਥੋੜੀ ਜਿਹਾ ਵੀ ਬੁੱਧ ਰੱਖਣ ਵਾਲਾ ਮਾਸੂਮ ਬੱਚਾ ਜਦ ਰਾਤ ਨੂੰ ਚੰਦਰਮਾ ਨੂੰ ਵੇਖਦਾ ਹੈ, ਚਮਕਦੇ ਹੋਏ ਨੂੰ, ਰਹੱਸ ਨਾਲ ਭਰ ਜਾਂਦਾ ਹੈ, ਵਿਸਮਾਦ ਨਾਲ ਭਰ ਜਾਂਦਾ ਹੈ। ਲੇਕਿਨ ਇਹ ਵਿਸਮਾਦ ਬੱਚੇ ਦੀ ਅਬੋਧ ਅਵਸਥਾ ਤੇ ਖੜਾ ਹੈ, ਅਚੇਤ ਅਵਸਥਾ ਤੇ ਖੜਾ ਹੈ। ਇੱਕ ਹੋਰ ਵਿਸਮਾਦ ਹੈ ਜੋ ਕਵੀ ਕੋਲ ਹੈ, ਸ਼ਾਇਰ ਕੋਲ ਹੈ। ਔਰ ਜਿੱਥੇ ਵਿਸਮਾਦ ਨਹੀਂ, ਸ਼ਾਇਰੀ ਦਾ ਜਨਮ ਵੀ ਨਹੀਂ ਹੁੰਦਾ। ਆਮ ਮਨੋਵਿਗਿਆਨੀ ਦਾ ਕਹਿਣਾ ਹੈ ਕਿ ਰਹੱਸਮਈ ਅਵਸਥਾ ਤੋਂ ਹੀ ਕਵਿਤਾ ਦਾ ਜਨਮ ਹੈ, ਸ਼ਾਇਰੀ ਦਾ ਜਨਮ ਹੈ। ਤੇ ਜਿਸ ਸ਼ਾਇਰੀ ਦਾ, ਜਿਸ ਕਵਿਤਾ ਦਾ ਰਹੱਸਮਈ ਵਿਸਮਾਦਮਈ ਅਵਸਥਾ ਤੋਂ ਉਤਪਤੀ ਨਹੀਂ ਹੋਈ, ਜਨਮ ਨਹੀਂ ਹੋਇਆ, ਦਰਅਸਲ ਉਹ ਕਵਿਤਾ ਕਵਿਤਾ ਹੀ ਨਹੀਂ, ਉਹ ਸ਼ਾਇਰੀ ਸ਼ਾਇਰੀ ਹੀ ਨਹੀਂ। ਵਿਸਮਾਦ ਜਿੱਥੇ ਮਨੁੱਖ ਹੈਰਾਨ ਹੋ ਜਾਏ, ਵਿਸਮ ਹੋ ਜਾਏ, ਰਹੱਸ ਦੀ ਦੁਨੀਆ ਵਿੱਚ ਖੋ ਜਾਏ, ਇਸ ਲਈ ਤੀਕਸ਼ਣ ਬੁੱਧ ਚਾਹੀਦੀ। ਤੋ ਕਵੀ ਦਾ ਵਿਸਮਾਦ ਅਬੋਧ ਅਵਸਥਾ ਤੇ ਨਹੀਂ ਖੜਾ, ਸੁਬੋਧ ਅਵਸਥਾ ਤੇ ਖੜਾ, ਲੇਕਿਨ ਖੜਾ ਹੈ ਹਿਰਦੇ ਦੇ ਤਲ ਤੇ। ਇਸ ਵਾਸਤੇ ਕਵੀ ਕੋਲ ਰਹੱਸ ਦਾ ਥੋੜਾ ਜਿਹਾ ਰਸ ਵੀ ਹੈ, ਕਵੀ ਕੋਲ ਵਿਸਮਾਦ ਦਾ ਥੋੜਾ ਜਿਹਾ ਰਹੱਸ ਵੀ ਰਸ ਵੀ ਹੈ, ਜਦ ਕਿ ਇਹ ਰਸ ਬੱਚੇ ਕੋਲ ਨਹੀਂ ਹੈ। ਹੈਰਾਨਕੁਨ ਅਵਸਥਾ ਜ਼ਰੂਰ ਹੈ, ਲੇਕਿਨ ਇਹ ਰਸ ਨਹੀਂ ਹੈ। ਵਿਸਮਾਦ ਦੇ ਵਿੱਚ ਫਿਰ ਜੀਵਦੇ ਨੇ ਸੰਤ, ਇਹ ਤੀਸਰੀ ਕੋਟੀ ਚ ਆ ਜਾਂਦੇ ਨੇ। ਔਰ ਇਹ ਤੀਸਰੀ ਕੋਟੀ ਸ਼ਿਖਰ ਹੈ, ਸਿਰਮੌਰ ਹੈ, ਉੱਚਤਾ ਹੈ।
ਇਹ ਆਪਣੀ ਆਤਮਾ ਦੇ ਤਲ ਤੇ ਜੀਵਦੇ ਨੇ ਤੇ ਆਤਮਾ ਦੇ ਚੋਂ ਜੋ ਕੁਝ ਵੀ ਚਾਰੋਂ ਪਾਸੇ ਅੰਕੁਰਿਤ ਹੋਇਆ ਹੈ ਔਰ ਹੁੰਦਾ ਰਹਿੰਦਾ ਹੈ, ਇਹਨੂੰ ਵੇਖ ਵੇਖ ਕੇ ਉਹ ਵਿਸਮਾਦ ਹੁੰਦੇ ਨੇ, ਇਸ ਨੂੰ ਵੇਖ ਵੇਖ ਕੇ ਉਹ ਰਸ ਲੈਂਦੇ ਨੇ। ਐਸਾ ਜਗਤ ਵਿੱਚ ਜੋ ਕੁਝ ਅੰਕੁਰਿਤ ਹੁੰਦਾ ਹੈ ਉਸ ਪਰਮ ਆਤਮਾ ਤੋਂ, ਉਹਨੂੰ ਵੇਖ ਵੇਖ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਵਿਸਮਾਦ ਦੇ ਚਲਾ ਗਿਆ। ਵੇਖ ਵਿਡਾਣ ਰਿਹਾ ਵਿਸਮਾਦ, ਨਾਨਕ ਬੁੱਝਨ ਪੂਰੇ ਭਾਗ। ਸਾਹਿਬ ਕਹਿੰਦੇ ਨੇ ਮੈਂ ਇਹ ਵਿਡਾਣ, ਇਹ ਕੌਤਕ ਵੇਖ ਕੇ ਵਿਸਮਾਦ ਹੋ ਗਿਆ। ਪਰ ਇਹ ਵਿਸਮਾਦਮਈ ਅਵਸਥਾ ਵੀ ਸਾਹਿਬ ਕਹਿੰਦੇ ਨੇ ਨਾਨਕ ਬੁੱਝਨ ਪੂਰੇ ਭਾਗ, ਕੋਈ ਬੁੱਝਦਾ ਹੈ, ਕੋਈ ਜਾਣਦਾ ਹੈ ਪੂਰੇ ਭਾਗਾਂ ਨਾਲ। ਭਾਵ ਉਸ ਦੀ ਪ੍ਰਾਲਬਧ ਉੱਚੀ ਹੋਵੇ, ਉਸ ਦੇ ਪੂਰਬਲੇ ਸੰਸਕਾਰ ਮਹਾਨ ਹੋਵਣ, ਉਹਦੇ ਤੇ ਪ੍ਰਭੂ ਦੀ ਦਇਆ ਬਹੁਤ ਵੱਡੇ ਪੱਧਰ ਤੇ ਹੋਵੇ, ਤਾਂ ਕਿਤੇ ਉਹ ਵਿਸਮਾਦਮਈ ਜੀਵਨ ਜੀਵਦਾ ਹੈ, ਰਹੱਸ ਵਿੱਚ ਜੀਵਦਾ ਹੈ। ਅਜੋਕੀ ਸਦੀ, ਇਹ ਜੋ ਵੀਹਵੀਂ ਸਦੀ ਹੈ, ਇਹ ਰਸ ਵਿਹੀਨ ਹੋ ਗਈ ਹੈ, ਕਿਉਂਕਿ ਰਹੱਸ ਵਿਹੀਨ ਹੋ ਗਈ ਹੈ, ਸਵਾਦ ਵਿਹੀਨ ਹੋ ਗਈ ਹੈ, ਕਿਉਂਕਿ ਵਿਸਮਾਦ ਵਿਹੀਨ ਹੋ ਗਈ ਹੈ। ਸਵਾਦ ਤੇ ਉੱਥੇ ਹੈ ਜਿੱਥੇ ਵਿਸਮਾਦ ਹੈ, ਰਸ ਤੇ ਉੱਥੇ ਹੈ ਜਿੱਥੇ ਰਹੱਸ ਹੈ। ਰਹੱਸ ਖੋ ਗਿਆ, ਰਸ ਖੋ ਗਿਆ, ਵਿਸਮਾਦ ਖੋ ਗਿਆ, ਸਵਾਦ ਖੋ ਗਿਆ। ਵਿਸਮਾਦ ਕਿਉਂ ਖੋਇਆ, ਰਹੱਸ ਕਿਉਂ ਖੋਇਆ? ਅਹੰਕਾਰ ਵਧਿਆ। ਤੇ ਅਹੰਕਾਰੀ ਕਹਿੰਦਾ ਮੈਂ ਬਦਲਾਂ ਨੂੰ ਜੋ ਵੇਖਿਆ, ਮੈਂ ਵੇਖ ਲਿਆ ਪੂਰਾ ਔਰ ਮੈਂ ਜਾਣ ਵੀ ਲਿਆ। ਮੈਂ ਸੂਰਜ ਨੂੰ ਜੋ ਵੇਖਿਆ, ਮੈਂ ਵੇਖ ਲਿਆ ਪੂਰਾ ਔਰ ਮੈਂ ਜਾਣ ਵੀ ਲਿਆ। ਇਹ ਧਰਤੀ ਇਹ ਮੈਂ ਵੇਖ ਲਈ ਹੈ ਔਰ ਮੈਂ ਇਹਨੂੰ ਜਾਣ ਵੀ ਲਿਆ। ਇਹ ਕਿਸੇ ਵਕਤ ਧਰਤੀ ਦਾ, ਸੂਰਜ ਦਾ ਇੱਕ ਹਿੱਸਾ ਸੀ। ਇਹ ਧਰਤੀ ਟੁੱਟ ਕੇ ਇਹ ਥੱਲੇ ਆਈ, ਇੱਕ ਪਾਸੇ ਹੋਈ, ਸਦੀਆਂ ਤੱਕ ਗਰਮ ਰਹੀ, ਫਿਰ ਠੰਡੀ ਹੋਈ, ਫਿਰ ਇਸ ਦੇ ਵਿੱਚ ਬਨਸਪਤੀ ਪੈਦਾ ਹੋਈ, ਫਿਰ ਸਹਿਜੇ ਸਹਿਜੇ ਇਹ ਜੀਵਨ ਚੱਲਿਆ ਜੋ ਅੱਜ ਵਿਚਰ ਰਿਹਾ ਹੈ। ਇਸ ਤਰੀਕੇ ਨਾਲ ਇੱਕ ਜਾਣਕਾਰ ਬੰਦਾ ਕਹਿ ਦਿੰਦਾ ਮੈਂ ਤੇ ਸਭ ਕੁਝ ਜਾਣਦਾ। ਇਸ ਵਾਸਤੇ ਵਿਗਿਆਨਕ ਦੇ ਕੋਲ ਰਹੱਸ ਨਹੀਂ ਆਉਂਦਾ, ਵਿਸਮਾਦ ਨਹੀਂ ਆਉਂਦਾ, ਸਵਾਦ ਨਹੀਂ ਆਉਂਦਾ। ਵਿਗਿਆਨਕ ਕੋਲ ਕਵੀ ਵਾਲਾ ਹਿਰਦਾ ਨਹੀਂ, ਵਿਗਿਆਨਕ ਕੋਲ ਸ਼ਾਇਰ ਵਾਲਾ ਹਿਰਦਾ ਨਹੀਂ। ਉਸ ਦੀ ਪਦਾਰਥ ਦੇ ਨਾਲ ਨੇੜਤਾ ਹੁੰਦੀ ਹੋਈ ਵੀ ਪਦਾਰਥ ਤੋਂ ਦੂਰੀ ਹੈ, ਕਿਉਂਕਿ ਉਸਨੇ ਪਦਾਰਥ ਦੇ ਵਜੂਦ ਨੂੰ ਵੇਖਿਆ, ਪਦਾਰਥ ਦੀ ਰੂਹ ਨੂੰ ਨਹੀਂ ਵੇਖਿਆ। ਸੰਸਾਰ ਦੇ ਆਕਾਰ ਨੂੰ ਵੇਖਿਆ, ਉਹਨੇ ਇਸ ਦੀ ਬੁਨਿਆਦ ਨੂੰ ਨਹੀਂ ਵੇਖਿਆ, ਉਸਨੇ ਇਸ ਦੇ ਨੂਰ ਨੂੰ ਨਹੀਂ ਵੇਖਿਆ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਮੈਂ ਵੇਖਦਾ ਔਰ ਵੇਖ ਵੇਖ ਕੇ ਵਿਸਮਾਦ ਹੋ ਰਿਹਾ, ਰਹੱਸ ਵਿੱਚ ਖੋ ਗਿਆ। ਕੀ ਕੁਝ ਵੇਖ ਰਹੇ ਹਾਂ ਔਰ ਕਿੰਨਾ ਕੁ ਪਸਾਰਾ ਹੈ, ਇਸ ਸ਼ਲੋਕ ਦੇ ਵਿੱਚ ਗਿਣਤੀ ਦੇ ਮੁਤਾਬਕ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਜਾ ਰਹੇ ਨੇ। ਵਿਸਮਾਦ ਨਾਦ ਵਿਸਮਾਦ ਵੇਦ। ਪ੍ਰਥਮ ਤੇ ਮੇਰੇ ਲਈ ਉਹ ਜੋ ਆਵਾਜ਼ ਹੈ ਜੋ ਮੇਰੇ ਕੰਨ ਸੁਣਦੇ ਨੇ, ਇਹਨੂੰ ਸੁਣ ਸੁਣ ਕੇ ਮੈਂ ਵਿਸਮਾਦ ਦੇ ਚਲਾ ਜਾਂਦਾ। ਅਸੀਂ ਵੀ ਸੁਣਦੇ ਹਾਂ, ਬਦਲਾਂ ਦੀ ਗਰਜਨ ਸੁਣਦੇ ਹਾਂ, ਕੋਇਲਾਂ ਦੀ ਕੂਕੂ ਸੁਣਦੇ ਹਾਂ, ਮਨੁੱਖਾਂ ਦੇ ਬੋਲ ਸੁਣਦੇ ਹਾਂ, ਸਾਗਰ ਦਾ ਗਰਜਨ ਸੁਣਦੇ ਹਾਂ, ਪਵਨ ਦੀ ਛਾਂ-ਛਾਂ ਸੁਣਦੇ ਹਾਂ, ਚਿੜੀਆਂ ਦਾ ਚਹਿਚਹਾਣਾ ਸੁਣਦੇ ਹਾਂ, ਸੰਗੀਤ ਸੁਣਦੇ ਹਾਂ, ਗੀਤ ਸੁਣਦੇ ਹਾਂ, ਪਰ ਵਿਸਮਾਦ ਨਹੀਂ, ਰਹੱਸ ਨਹੀਂ। ਕਾਰਨ ਅਸੀਂ ਨਾਦ ਦੀ ਖਲੜੀ ਵੇਖਦੇ ਹਾਂ, ਰੂਹ ਨਹੀਂ ਵੇਖਦੇ, ਉੱਪਰੋਂ ਹੀ ਸੁਣਦੇ ਹਾਂ। ਇਹ ਜਿਤਨੀਆਂ ਆਵਾਜ਼ਾਂ ਨੇ, ਜੋ ਸ਼ਬਦ, ਜੋ ਆਵਾਜ਼, ਜੋ ਸਵਰ, ਜੋ ਧੁਨੀ ਸਾਡੇ ਕੰਨ ਵਿੱਚ ਪੈ ਰਹੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੰਜ ਕਹਿੰਦੇ ਨੇ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਮੇਰੇ ਲਈ ਤੇ ਹੇ ਪ੍ਰਮਾਤਮਾ ਤੂੰ ਹੀ ਬੋਲ ਰਿਹਾ ਹੈ, ਕਿਧਰੇ ਸਾਗਰ ਦੇ ਗਰਜਨ ਦੇ ਵਿੱਚ, ਕਿਧਰੇ ਪਵਨ ਦੀ ਛਾਂ-ਛਾਂ ਦੇ ਵਿੱਚ, ਕਿਧਰੇ ਮਨੁੱਖਾਂ ਦੀ ਭਾਸ਼ਾ ਦੇ ਵਿੱਚ, ਕਿਧਰੇ ਬੰਦਿਆਂ ਦੀ ਬੋਲੀ ਦੇ ਵਿੱਚ, ਕਿਧਰੇ ਪੰਛੀਆਂ ਦੇ ਚਹਿਚਹਾਣ ਦੇ ਵਿੱਚ, ਇਹ ਆਵਾਜ਼ ਸਭ ਤੇਰੀ ਹੈ, ਇਹ ਧੁਨ ਸਭ ਤੇਰੀ ਹੈ। ਜੇਤਾ ਰੂਪ ਕਾਇਆ ਤੇਰੀ, ਇਹ ਜਿਤਨਾ ਆਕਾਰ ਮੈਨੂੰ ਦਿਖਾਈ ਦੇ ਰਿਹਾ ਹੈ, ਇਹ ਤੇ ਤੇਰੀ ਕਾਇਆ ਹੈ, ਇਹ ਤੇ ਤੇਰਾ ਵਜੂਦ ਹੈ। ਔਰ ਇਸ ਵਜੂਦ ਦੇ ਚੋਂ ਜੋ ਕੁਝ ਵੀ ਪ੍ਰਗਟ ਹੋ ਰਿਹਾ ਹੈ, ਇਹ ਤੂੰ ਹੀ ਹੈ। ਤੋ ਸਾਹਿਬ ਕਹਿੰਦੇ ਨੇ ਵਿਸਮਾਦ ਨਾਦ, ਇਹ ਜੋ ਸ਼ਬਦ ਹੈ, ਇਹ ਜੋ ਸਵਰ ਹੈ, ਇਹ ਜੋ ਆਵਾਜ਼ ਹੈ, ਇਹਨੂੰ ਮੈਂ ਸੁਣਦਾ ਤੇ ਵਿਸਮਾਦ ਹੋ ਜਾਂਦਾ। ਹੈਰਾਨਗੀ ਹੋਵੇਗੀ ਵਿਸਮਾਦ ਸ਼ਬਦ ਨੂੰ ਸੁਣ ਕੇ, ਵਿਸਮਾਦ ਆਵਾਜ਼ ਨੂੰ ਸੁਣ ਕੇ। ਹਾਂ, ਆਵਾਜ਼ ਦੀ ਆਪਣੀ ਮਹਾਨਤਾ ਹੈ, ਅਗਰ ਇਸ ਨੂੰ ਕਿਧਰੇ ਬਾਰੀਕੀਆਂ ਦੇ ਨਾਲ ਸੁਣਿਆ ਜਾਏ। ਕਦ ਕਿਸੇ ਨੇ ਬਾਰੀਕੀ ਨਾਲ ਸੁਣਿਆ ਗਊ ਦਾ ਬੋਲਣਾ? ਕਦ ਕਿਸੇ ਨੇ ਬਾਰੀਕੀ ਨਾਲ ਸੁਣਿਆ ਕੁੱਤਿਆਂ ਦਾ ਭੌਂਕਣਾ? ਕਦ ਕਿਸੇ ਨੇ ਬਾਰੀਕੀ ਨਾਲ ਸੁਣਿਆ ਸ਼ੇਰ ਦਾ ਗਰਜਣਾ ਤੇ ਚਿੜੀਆਂ ਦੀ ਚਹਿਚਹਾਟ? ਹਕੀਕਤ ਹੈ, ਜਿਸ ਦਿਨ ਕਿਸੇ ਨੇ ਵੀ ਬਾਰੀਕੀ ਨਾਲ ਸੁਣਿਆ, ਬਿਸਮਾਦ ਤਾਰੀ ਹੋ ਜਾਏਗਾ ਔਰ ਸਵਾਦ ਦੀ ਗੰਗਾ ਵਗ ਤੁਰੇਗੀ। ਬਾਰੀਕੀ ਨਾਲ ਇਹ ਚਾਰੋਂ ਪਾਸੇ ਉਮੜਦੇ ਹੋਏ ਬੋਲ ਸੁਣੇ, ਆਵਾਜ਼ਾਂ ਸੁਣੀਆਂ, ਸਵਰ ਧੁਨੀ ਨੂੰ ਸੁਣਿਆ, ਤਾਂ ਰਹੱਸ ਦੀ ਦੁਨੀਆ ਚੋਂ ਬੰਦਾ ਖੋ ਕੇ ਰਸ ਦੀ ਦੁਨੀਆ ਵਿੱਚ ਲੀਨ ਹੋ ਜਾਏਗਾ, ਆਨੰਦ ਮਾਣੇਗਾ, ਪਰਮ ਰਸ। ਤੇ ਸਾਹਿਬ ਕਹਿੰਦੇ ਨੇ ਵਿਸਮਾਦ ਨਾਦ, ਵਿਸਮਾਦ ਵੇਦ ਵਿਦਿਆ, ਗਿਆਨ, ਅਨੰਤ ਪ੍ਰਕਾਰ ਦਾ ਗਿਆਨ। ਸਾਡੇ ਦੇਸ਼ ਦੇ ਵਿੱਚ ਚੌਂਸਠ ਪ੍ਰਕਾਰ ਦੀ ਵਿੱਦਿਆ ਮੰਨੀ ਗਈ ਹੈ।
ਲੇਕਿਨ ਇਸ ਨੂੰ ਫਿਰ ਵੀ ਥੋੜਾ ਜਿਹਾ ਤਕਸੀਮ ਕਰੀਏ ਤਾਂ ਪਦਾਰਥ ਦਾ ਗਿਆਨ, ਕਲਾ ਦਾ ਗਿਆਨ, ਆਤਮਾ ਦਾ ਗਿਆਨ, ਇੰਜ ਤਿੰਨ ਤਰ੍ਹਾਂ ਦੇ ਗਿਆਨ ਵਿੱਚ ਚੌਂਸਠ ਤਰ੍ਹਾਂ ਦੀ ਵਿੱਦਿਆ ਆਉਂਦੀ ਹੈ। ਤੇ ਸਾਹਿਬ ਕਹਿੰਦੇ ਨੇ ਜਿਹੜੀ ਵਿੱਦਿਆ ਹੈ, ਇਹ ਜਿਹੜਾ ਗਿਆਨ ਹੈ, ਇਹਨੂੰ ਵੀ ਮੈਂ ਮਹਿਸੂਸ ਜਦ ਕਰਦਾ ਹਾਂ ਤੇ ਵਿਸਮਾਦ ਦੇ ਚਲਾ ਜਾਂਦਾ। ਗਿਆਨ, ਸੂਝ, ਸਮਝ, ਇਹ ਵਿੱਦਿਆ, ਵਿੱਦਿਆ ਨੂੰ ਪੜ੍ਹਦਿਆਂ ਹੋਇਆਂ ਜਿਹੜਾ ਵਿਦਿਆਰਥੀ ਵਿਸਮਾਦ ਦੇ ਚਲਾ ਜਾਏ ਉਹ ਸੰਤ ਹੈ। ਗਿਆਨ ਹਾਸਲ ਕਰਦਿਆਂ ਕਰਦਿਆਂ ਜੋ ਵਿਦਿਆਰਥੀ, ਜੋ ਸ਼ਾਗਿਰਦ ਰਹੱਸ ਦੀ ਦੁਨੀਆ ਵਿੱਚ ਖੋ ਜਾਏ, ਉਹ ਰਸ ਦੀ ਦੁਨੀਆ ਵਿੱਚ ਲੀਨ ਹੋ ਕੇ ਸੰਤ ਦਾ ਰੁਤਬਾ ਹਾਸਲ ਕਰ ਲੈਂਦਾ ਹੈ, ਭਗਤ ਦਾ ਰੁਤਬਾ ਹਾਸਲ ਕਰ ਲੈਂਦਾ ਹੈ। ਤੋ ਸਾਹਿਬ ਕਹਿੰਦੇ ਨੇ, ਮੈਂ ਇਸ ਵਿੱਦਿਆ ਨੂੰ ਮਹਿਸੂਸ ਕਰਕੇ, ਚਾਰੋਂ ਪਾਸੇ ਬਿਖਰੇ ਹੋਏ ਗਿਆਨ ਨੂੰ ਮਹਿਸੂਸ ਕਰਕੇ ਵਿਸਮਾਦ ਹੋ ਜਾਂਦਾ। ਔਰ ਗਿਆਨ ਹਰ ਇੱਕ ਚੀਜ਼ ਦੇ ਛੁਪਿਆ ਹੋਇਆ ਹੈ, ਲੈਣ ਦੀ ਸਮਰੱਥਾ ਹੋਵੇ। ਦਰਖਤ ਦਾ ਇੱਕ ਨਿੱਕਾ ਜਿਹਾ ਪੱਤਾ ਵੀ ਆਪਣੇ ਵਿੱਚ ਬਹੁਤ ਕੁਝ ਛੁਪਾਈ ਬੈਠਾ ਹੈ, ਜੇ ਅਸੀਂ ਉਸ ਨੂੰ ਜਾਣਨਾ ਚਾਹੀਏ। ਰੇਤ ਦਾ ਇੱਕ ਨਿੱਕਾ ਜਿਹਾ ਜ਼ਰਾ ਆਪਣੇ ਵਿੱਚ ਬਹੁਤ ਕੁਝ ਸਮੇਟ ਕੇ ਬੈਠਾ ਹੈ, ਜੇ ਅਸੀਂ ਖੋਲਣਾ ਚਾਹੀਏ। ਸਾਗਰ, ਸੂਰਜ ਦੀ ਕਿਰਨ, ਚੰਦਰਮਾ, ਮਨੁੱਖ, ਬਨਸਪਤੀ, ਪਸ਼ੂ, ਪੰਖੀ, ਹਰ ਇੱਕ ਗਿਆਨ ਦੇ ਸਾਗਰ ਨੇ। ਚਾਰੋਂ ਪਾਸੇ ਗਿਆਨ ਦਾ ਉਮੜਿਆ ਹੋਇਆ ਸਾਗਰ ਹੈ। ਮਨੁੱਖ ਅਗਰ ਯਤਨ ਕਰੇ ਤਾਂ ਇਸ ਸਾਗਰ ਵਿੱਚੋਂ ਕੁਛ ਇੱਕ ਅੰਮ੍ਰਿਤ ਦੇ ਘੁੱਟ ਪਾਨ ਕਰਕੇ ਰਹੱਸ ਦੀ ਦੁਨੀਆ ਵਿੱਚ ਖੋ ਸਕਦਾ ਹੈ, ਰਸ ਦਾ ਆਨੰਦ ਮਾਣ ਸਕਦਾ ਹੈ। ਤੋ ਸਾਹਿਬ ਕਹਿੰਦੇ ਨੇ, ਮੈਂ ਜਦ ਵਿੱਦਿਆ ਨੂੰ ਮਹਿਸੂਸ ਕਰਦਾ ਜੋ ਚਾਰੋਂ ਪਾਸੇ ਬਿਖਰੀ ਪਈ ਹੈ, ਗਿਆਨ ਨੂੰ ਮਹਿਸੂਸ ਕਰਦਾ ਜੋ ਜ਼ਰਰੇ ਜ਼ਰਰੇ ਵਿੱਚ ਮੌਜੂਦ ਹੈ, ਤਾਂ ਮੈਂ ਵਿਸਮਾਦ ਹੋ ਜਾਂਦਾ। ਵਿਸਮਾਦ ਜੀ ਵਿਸਮਾਦ ਭੇਦ। ਫਿਰ ਮੈਂ ਵੇਖਦਾ ਜੀਵਾਂ ਨੂੰ ਔਰ ਜੀਵਾਂ ਦੇ ਭੇਦ ਨੂੰ, ਮੈਂ ਤੇ ਵਿਸਮਾਦ ਹੋ ਜਾਂਦਾ। ਇੱਕ ਚਿੜੀ ਤੋਤੇ ਨਾਲ ਮੇਲ ਨਹੀਂ ਖਾਂਦੀ, ਤੋਤਾ ਕੌਵੇ ਨਾਲ ਮੇਲ ਨਹੀਂ ਖਾਂਦਾ, ਕੌਵਾ ਇੱਲ ਨਾਲ ਮੇਲ ਨਹੀਂ ਖਾਂਦੀ, ਇੱਲ ਬਾਜ਼ ਨਾਲ ਮੇਲ ਨਹੀਂ ਖਾਂਦਾ, ਬਾਜ਼ ਕਬੂਤਰ ਨਾਲ ਮੇਲ ਨਹੀਂ ਖਾਂਦਾ, ਔਰ ਇਸੇ ਤਰੀਕੇ ਨਾਲ ਕਬੂਤਰ ਕੋਇਲਾਂ ਨਾਲ ਮੇਲ ਨਹੀਂ ਖਾਂਦਾ। ਸਿਰਫ ਹੈ ਆਕਾਰ ਦਾ ਭੇਦ ਨਹੀਂ ਹੈ, ਹੋਰ ਵੀ ਬਾਰੀਕ ਭੇਦ ਹੈ। ਸਾਰੇ ਕੁੱਤੇ ਵੀ ਇੱਕ ਜੈਸੇ ਨਹੀਂ ਨੇ, ਸਾਰੇ ਸ਼ੇਰ ਵੀ ਇੱਕ ਜੈਸੇ ਸ਼ੇਰ ਨਹੀਂ ਨੇ, ਸਾਰੀਆਂ ਬੱਕਰੀਆਂ ਵੀ ਇੱਕ ਜੈਸੀਆਂ ਬੱਕਰੀਆਂ ਨਹੀਂ ਨੇ, ਸਾਰੀਆਂ ਭੇਡਾਂ ਵੀ ਇੱਕ ਜੈਸੀਆਂ ਭੇਡਾਂ ਨਹੀਂ ਨੇ, ਔਰ ਸਾਰੇ ਮਨੁੱਖ ਵੀ ਇੱਕ ਜੈਸੇ ਮਨੁੱਖ ਨਹੀਂ ਨੇ, ਸਾਰੇ ਦਰਖਤ ਵੀ ਇੱਕ ਜੈਸੇ ਦਰਖਤ ਨਹੀਂ ਨੇ। ਸਾਹਿਬ ਕਹਿੰਦੇ ਨੇ, ਜਦ ਮੈਂ ਜੀਵਾਂ ਨੂੰ ਵੇਖਦਾ ਜੋ ਬਨਸਪਤੀ ਦੇ ਚ ਨੇ, ਪਸ਼ੂ ਪੰਖੀਆਂ ਦੇ ਚ ਨੇ, ਕੀੜੇ ਮਕੌੜਿਆਂ ਦੇ ਚ ਨੇ, ਤੇ ਫਿਰ ਮੈਂ ਇਹਨਾਂ ਦੇ ਭੇਦ ਵੇਖਦਾ।
ਬੜੀ ਦੂਰੀ ਹੈ ਆਪਸ ਦੇ ਵਿੱਚ, ਕੋਈ ਮੇਲ ਹੀ ਨਹੀਂ। ਬੱਕਰੀ ਦਾ ਕੀ ਮੇਲ ਹੈ ਗਊ ਨਾਲ, ਤੇ ਗਊ ਦਾ ਕੀ ਮੇਲ ਹੈ ਸ਼ੇਰ ਦੇ ਨਾਲ, ਤੇ ਸ਼ੇਰ ਦਾ ਕੀ ਮੇਲ ਹੋ ਸਕਦਾ ਹੈ ਹਾਥੀ ਨਾਲ, ਤੇ ਹਾਥੀ ਦਾ ਕੀ ਮੇਲ ਹੋ ਸਕਦਾ ਹੈ ਘੋੜਿਆਂ ਨਾਲ। ਇਹ ਤੇ ਬੜੀ ਦੂਰੀ ਹੈ, ਭੇਦ ਹੈ। ਸਾਹਿਬ ਕਹਿੰਦੇ ਨੇ ਐਸਾ ਜਦ ਮੈਂ ਸੰਸਾਰ ਦੇ ਵਿੱਚ ਭੇਦ ਵੇਖਦਾ, ਇੱਕ ਦਰਿਆ ਦਾ ਦੂਸਰੇ ਦਰਿਆ ਨਾਲ ਕੀ ਮੇਲ ਹੈ, ਇੱਕ ਪਹਾੜ ਦਾ ਦੂਸਰੇ ਪਹਾੜ ਨਾਲ ਕੀ ਮੇਲ ਹੈ, ਇੱਕ ਗ੍ਰਹਿ ਨਛੱਤਰ ਤਾਰੇ ਸਿਆਰੇ ਦਾ ਦੂਜਿਆਂ ਨਾਲ ਕੀ ਮੇਲ ਹੈ। ਦੂਰੀਆਂ, ਭੇਦ। ਇਸ ਭੇਦ ਨੂੰ ਜਦ ਮੈਂ ਵੇਖਦਾ ਤਾਂ ਵਿਸਮਾਦ ਤਾਰੀ ਹੁੰਦਾ ਹੈ। ਇਹ ਭੇਦ ਆਪਾਂ ਵੀ ਰੋਜ਼ ਵੇਖਦੇ ਹਾਂ, ਚਾਰੋਂ ਪਾਸੇ ਸਾਨੂੰ ਦਿਖਾਈ ਦਿੰਦਾ ਹੈ, ਬੰਦੇ ਬੰਦੇ ਵਿੱਚ ਭੇਦ ਹੈ, ਮਨੁੱਖ ਮਨੁੱਖ ਦੇ ਵਿੱਚ ਅੰਤਰਾਲ ਹੈ। ਸਾਰਾ ਜੀਵਨ, ਸਾਰੇ ਜੀਵ, ਮਹਾਰਾਜ ਕਹਿੰਦੇ ਨੇ ਇਹਨਾਂ ਦੇ ਵਿਚਕਾਰ ਇੱਕ ਭੇਦ ਦੀ ਦੀਵਾਰ ਹੈ। ਇਹ ਭੇਦ ਚਾਹੇ ਰੰਗ ਦਾ ਹੈ, ਰੂਪ ਦਾ ਹੈ, ਜ਼ਾਤ ਦਾ ਹੈ, ਪਾਤ ਦਾ ਹੈ, ਨਸਲ ਦਾ ਹੈ, ਔਰ ਇਸ ਤੋਂ ਇਲਾਵਾ ਮਨੁੱਖੀ ਦੁਨੀਆ ਵਿੱਚ ਭਾਸ਼ਾ ਦਾ ਹੈ, ਮਜ਼ਹਬ ਦਾ ਹੈ। ਗਰਜ਼ ਕੇ ਹਰ ਜੀਵਾਂ ਦੇ ਵਿੱਚ ਭੇਦ ਹੈ। ਰੇਸ਼ਮ ਦੇ ਕੀੜੇ ਬਿਸ਼ਟਾ ਦੇ ਕੀੜੇ ਜੈਸੇ ਨਹੀਂ ਨੇ, ਬੜਾ ਭੇਦ ਹੈ। ਜਦਕਿ ਰੇਸ਼ਮ ਦਾ ਕੀੜਾ ਵੀ ਕੀੜਾ ਹੈ, ਬਿਸ਼ਟਾ ਦਾ ਕੀੜਾ ਵੀ ਕੀੜਾ ਹੈ, ਪਰ ਬਹੁਤ ਵੱਡਾ ਭੇਦ ਹੈ, ਬਹੁਤ ਵੱਡੀ ਆਪਸ ਵਿੱਚ ਖੜੀ ਦੀਵਾਰ ਹੈ। ਇਸੇ ਤਰੀਕੇ ਨਾਲ ਮਨੁੱਖਾਂ ਦੇ ਤਲ ਤੇ ਭੇਦ ਹੈ। ਤਾਂ ਸਤਿਗੁਰੂਦੇਵ ਜੀ ਮਹਾਰਾਜ ਕਹਿੰਦੇ ਨੇ ਵਿਸਮਾਦ ਜੀ, ਵਿਸਮਾਦ ਭੇਦ, ਵਿਸਮਾਦ ਰੂਪ, ਵਿਸਮਾਦ ਰੰਗ। ਫਿਰ ਮੈਂ ਰੂਪ ਵੇਖਦਾ, ਚਾਰੋਂ ਪਾਸੇ ਬਿਖਰਿਆ ਆ ਪੰਛੀਆਂ ਦਾ ਰੂਪ, ਮਨੁੱਖਾਂ ਦਾ ਰੂਪ, ਪਸ਼ੂਆਂ ਦਾ ਰੂਪ, ਤੇ ਫਿਰ ਇਹਦੇ ਤੇ ਚੜ੍ਹਿਆ ਹੋਇਆ ਮੈਂ ਰੰਗ ਵੇਖਦਾ, ਕੋਈ ਕਿਸੇ ਰੰਗ ਦਾ, ਕੋਈ ਕਿਸੇ ਰੰਗ ਦਾ, ਤੇ ਕਿਸੇ ਨੂੰ ਤੇ ਕਈ ਕਈ ਰੰਗ ਦੇ ਦਿੱਤੇ। ਇੱਕ ਇੱਕ ਮੱਛੀ ਦੇ ਕਈ ਕਈ ਰੰਗ ਦੇਖਣ ਨੂੰ ਮਿਲਦੇ ਨੇ, ਇੱਕ ਇੱਕ ਪੰਛੀ ਦੇ ਵਿੱਚ ਕਈ ਕਈ ਰੰਗ ਦੇਖਣ ਨੂੰ ਮਿਲਦੇ ਨੇ। ਔਰ ਮਨੁੱਖ ਅਗਰ ਥੋੜਾ ਜਿਹਾ ਵੀ ਧਾਰਮਿਕ ਹੈ ਤੇ ਬਾਰੀਕ ਬੁੱਧ ਰੱਖਦਾ ਹੈ, ਵਿਸਮਾਦ ਤਾਰੀ ਹੋਏ ਬਿਨਾਂ ਰਹਿ ਨਹੀਂ ਸਕੇਗਾ। ਹੇਮਕੁੰਟ ਦੀ ਯਾਤਰਾ ਦੇ ਸਮੇਂ ਇੱਕ ਉਦਾਸੀ ਮਹਾਤਮਾ ਨੇ ਰਸਤੇ ਵਿੱਚ ਬੈਂਗਣਾਂ ਦੇ ਇੱਕ ਖੇਤ ਨੂੰ ਵੇਖ ਕੇ ਉਹਦੇ ਨੇਤਰ ਸੱਜਲ ਹੋਏ ਤੇ ਬੈਂਗਣ ਨੂੰ ਗਲਵਕੜੀ ਚ ਲੈ ਲਿਆ, ਉਹਦੇ ਬੂਟੇ ਨੂੰ। ਆਮ ਲੋਕਾਂ ਦੀ ਦ੍ਰਿਸ਼ਟੀ ਗੋਚਰ ਜਦ ਇਹ ਘਟਨਾ ਹੋਈ ਤੇ ਇੰਜ ਮਹਿਸੂਸ ਹੋਇਆ ਜੈਸੇ ਕਿ ਪਾਗਲ ਹੈ, ਲੇਕਿਨ ਨਹੀਂ, ਉਹਦੀ ਰਸਨਾ ਤੋਂ ਬੋਲ ਨਿਕਲ ਰਹੇ ਸਨ, ਬਲ ਬਲ ਜਾਊਂ ਸ਼ਾਮ ਸੁੰਦਰ ਕੇ ਅਕਥ ਕਥਾ ਜਾਂ ਕੀ ਬਾਤ ਸੁਣੀ। ਹੇ ਅਕਥ ਪ੍ਰਭੂ, ਹੇ ਸ਼ਾਮ ਸੁੰਦਰ, ਅੱਜ ਤੂੰ ਇਸ ਬੈਂਗਣ ਵਿੱਚ ਬੜਾ ਸੋਹਣਾ ਮੁਖੜਾ ਦਿਖਾਇਆ ਹੈ। ਸ਼ਾਮ ਰੰਗ ਵੀ ਕਿਤਨਾ ਸੁੰਦਰ ਹੋ ਸਕਦਾ ਹੈ, ਸ਼ਾਮ ਰੰਗ ਵੀ ਕਿਤਨਾ ਪ੍ਰਭਾਵਿਤ ਕਰ ਸਕਦਾ ਹੈ, ਸ਼ਾਮ ਰੰਗ ਵੀ ਕਿਤਨਾ ਮਨ ਨੂੰ ਅੰਦੋਲਿਤ ਕਰ ਸਕਦਾ ਹੈ। ਹੇ ਪ੍ਰਭੂ, ਇਹ ਤੂੰ ਬੈਂਗਣਾਂ ਦੇ ਰਾਹੀਂ ਦਿਖਾਣਾ ਸੀ ਮੈਨੂੰ।
ਰੋਜ਼ ਵੇਖਦੇ ਹਾਂ ਬੈਂਗਣ, ਲੇਕਿਨ ਬੈਂਗਣ ਦੇ ਵਿੱਚ ਸ਼ਿਆਮ ਸੁੰਦਰ ਦੇ ਦਰਸ਼ਨ ਕਿੱਥੇ? ਇਸ ਲਈ ਇੱਕ ਬਾਰੀਕ ਬੁੱਧ ਚਾਹੀਦੀ ਹੈ, ਇਸ ਲਈ ਕਵੀ ਦਾ ਹਿਰਦਾ ਚਾਹੀਦਾ ਹੈ, ਇਸ ਲਈ ਸੰਤ ਦੀ ਆਤਮਾ ਚਾਹੀਦੀ ਹੈ। ਫਿਰ ਤੇ ਬੈਂਗਣ ਵੀ ਪਰਮਾਤਮਾ ਜੈਸੇ ਦਿਖਾਈ ਦੇਣਗੇ, ਤੇ ਜੇ ਇਹ ਬੁੱਧ ਨਹੀਂ ਤਾਂ ਹੋ ਸਕਦਾ ਹੈ ਪਰਮਾਤਮਾ ਵੀ ਬੈਂਗਣਾ ਜੈਸੇ ਹੀ ਦਿਖਾਈ ਦੇਵੇ। ਕੁਛ ਵੀ ਨਹੀਂ, ਕੁਛ ਵੀ ਨਹੀਂ। ਤੋ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਵਿਸਮਾਦ ਰੂਪ ਵਿਸਮਾਦ ਰੰਗ। ਮੈਂ ਰੂਪ ਵੇਖਦਾ, ਜਿੱਥੇ ਤੱਕ ਵੇਖਦਾ ਤੇ ਫਿਰ ਉਹਨਾਂ ਦਾ ਰੰਗ ਵੇਖਦਾ। ਹੇ ਮੇਰੇ ਅਕਾਲ ਪੁਰਖ, ਵਿਸਮਾਦ ਮੇਰੇ ਤੇ ਤਾਰੀ ਹੋ ਜਾਂਦਾ ਹੈ, ਮੈਂ ਤੇ ਰਹੱਸ ਦੀ ਦੁਨੀਆ ਵਿੱਚ ਖੋ ਜਾਂਦਾ। ਫਿਰ ਅਗਾਂਹ ਚੱਲ ਕੇ ਸਾਹਿਬ ਕਹਿੰਦੇ ਨੇ, ਵਿਸਮਾਦ ਨਾਂਗੇ ਫਿਰੇ ਜੰਤ। ਹੇ ਅਕਾਲ ਪੁਰਖ, ਮੈਂ ਹੈਰਾਨ ਹੋ ਜਾਂਦਾ ਕਿ ਮਨੁੱਖ ਕੱਪੜੇ ਪਹਿਨਦੇ ਨੇ, ਪਸ਼ੂ ਕੱਪੜੇ ਨਹੀਂ ਪਹਿਨਦੇ, ਪੰਛੀ ਕੱਪੜੇ ਹੀ ਨਹੀਂ ਪਹਿਨਦੇ, ਨਗਨ ਘੁੰਮਦੇ ਪਏ ਨੇ ਤੇ ਉਹਨਾਂ ਨੂੰ ਆਪਣੀ ਨਗਨਤਾ ਦਾ ਕੋਈ ਬੋਧ ਵੀ ਨਹੀਂ ਹੈ, ਨਗਨਤਾ ਤੇ ਕੋਈ ਸ਼ਰਮਸਾਰੀ ਵੀ ਨਹੀਂ ਹੈ, ਨਗਨਤਾ ਦਾ ਕੋਈ ਅਹਿਸਾਸ ਵੀ ਨਹੀਂ ਹੈ। ਜਦ ਕਿ ਅਸੀਂ ਰੋਜ਼ ਇਹ ਨੰਗੇ ਪਸ਼ੂ ਵੇਖਦੇ ਹਾਂ, ਕਦੀ ਵਿਸਮਾਦ ਤਾਰੀ ਨਹੀਂ ਹੋਇਆ। ਬਾਰੀਕ ਬੁੱਧ ਚਾਹੀਦੀ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਵਿਸਮਾਦ ਨਾਂਗੇ ਫਿਰੇ ਜੰਤ, ਵਿਸਮਾਦ ਪੌਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੇ ਵਿਡਾਣੀ। ਸਾਹਿਬ ਕਹਿੰਦੇ ਨੇ, ਵਗਦੀ ਹੋਈ ਪਵਨ ਨੂੰ ਵੇਖ ਕੇ ਮੈਂ ਵਿਸਮਾਦ ਦੀ ਦੁਨੀਆ ਵਿੱਚ ਖੋ ਜਾਂਦਾ। ਇਸ ਨੂੰ ਮਹਾਨ ਕਵੀ ਸੂਰਬੀਰ ਸੰਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਉਸਤਤ ਦੇ ਵਿੱਚ ਇੰਜ ਬਿਆਨ ਕਰਦੇ ਨੇ, ਕਹੂੰ ਪਵਨ ਹੋਏ ਕੇ ਬਹੇ ਬੇਗ ਐਸੇ, ਕਹੇ ਮੋਹ ਨ ਆਵੇ ਕਥੋਂ ਤਾਹੇ ਕੈਸੇ। ਹੇ ਪ੍ਰਭੂ, ਕਿਧਰੇ ਤੂੰ ਪਵਨ ਬਣ ਕੇ ਜਦ ਮੈਨੂੰ ਸਪਰਸ਼ ਕਰਕੇ ਲੰਘ ਜਾਂਦਾ ਹੈ, ਜਦ ਮੈਨੂੰ ਛੂਹ ਕਰਕੇ ਲੰਘ ਜਾਂਦਾ ਹੈ, ਤੇ ਇਹ ਛੂਹਣਾ ਮੈਨੂੰ ਬਹੁਤ ਵੱਡਾ ਸੁੱਖ ਦੇ ਜਾਂਦਾ ਹੈ। ਗਰਮੀ ਹੈ, ਪਸੀਨਾ ਆ ਰਿਹਾ ਹੈ ਤੇ ਪਵਨ ਛੂਹ ਕੇ ਲੰਘ ਗਈ ਹੈ। ਇੱਕ ਸੰਸਾਰੀ ਨੂੰ ਤਾਂ ਐਸਾ ਮਹਿਸੂਸ ਹੋਵੇਗਾ ਹਵਾ ਦਾ ਝੋਂਕਾ ਆਇਆ, ਕੁਛ ਤਾਜ਼ਗੀ ਦੇ ਗਿਆ। ਇੱਕ ਕਵੀ ਨੂੰ ਕੁਝ ਹੋਰ ਢੰਗ ਨਾਲ ਮਹਿਸੂਸ ਹੋਵੇਗਾ, ਪਰ ਜਿਹੜਾ ਇੱਕ ਸੰਤ ਹੈ ਉਹਨੇ ਤੇ ਕਹਿਣਾ, ਹੇ ਪ੍ਰਭੂ, ਤੂੰ ਅੱਜ ਛੂਹ ਕੇ ਲੰਘਿਆ, ਬੜਾ ਸੁੱਖ ਦੇ ਗਿਆ। ਤੂੰ ਛੂਹ ਕੇ ਲੰਘਿਆ, ਮੇਰਾ ਪਸੀਨਾ ਸੁੱਕ ਗਿਆ। ਤੂੰ ਮੈਨੂੰ ਸਪਰਸ਼ ਕਰਕੇ ਲੰਘਿਆ, ਤੂੰ ਮੇਰੇ ਅੱਜ ਗਲਵਕੜੀ 'ਚ ਲੱਗਿਆ। ਪਵਨ ਵੀ ਪਰਮਾਤਮਾ ਹੈ, ਜਦ ਕਿ ਕਈਆਂ ਲਈ ਤੇ ਹੋ ਸਕਦਾ ਹੈ ਪਰਮਾਤਮਾ ਵੀ ਸਿਰਫ ਵਗਦੀ ਹੋਈ ਹਵਾ ਹੀ ਹੋਵੇ, ਹੋਰ ਕੁਝ ਨਹੀਂ। ਨਹੀਂ, ਸੰਤ ਲਈ ਤੇ ਵਗਦੀ ਹੋਈ ਪਵਨ ਇਹ ਤੇ ਪ੍ਰਮਾਤਮਾ ਹੈ। ਚਾਰੋਂ ਪਾਸੇ ਪਰਮਾਤਮਾ ਛੂਹ ਰਿਹਾ, ਸਾਨੂੰ ਸਪਰਸ਼ ਕਰ ਰਿਹਾ, ਕਿਧਰੇ ਪਵਨ ਦੇ ਰੂਪ ਵਿੱਚ, ਕਿਧਰੇ ਧਰਤੀ ਦੇ ਰੂਪ ਵਿੱਚ, ਕਿਧਰੇ ਸੂਰਜ ਦੀਆਂ ਕਿਰਨਾਂ ਦੇ ਰੂਪ ਵਿੱਚ, ਕਿਧਰੇ ਹੋਰ ਅਦ੍ਰਿਸ਼ਟ ਤਰੰਗਾਂ ਦੇ ਰੂਪ ਵਿੱਚ, ਚਾਰੋਂ ਪਾਸੇ ਸਾਨੂੰ ਛੂਹ ਰਿਹਾ ਹੈ। ਪਰ ਇੱਕ ਬਦਕਿਸਮਤੀ ਹੈ, ਅਸੀਂ ਉਸ ਨੂੰ ਨਹੀਂ ਛੂਹ ਰਹੇ।
ਅਸੀਂ ਅੱਖਾਂ ਬੰਦ ਕਰ ਲੈਂਦੇ ਹਾਂ, ਅਸੀਂ ਆਪਣੇ ਹਿਰਦੇ ਦੇ ਉੱਤੇ ਇੱਕ ਬਹੁਤ ਵੱਡਾ ਪੱਥਰ ਰੱਖ ਲੈਂਦੇ ਹਾਂ, ਫਿਰ ਵੀ ਸਾਨੂੰ ਛੂ ਰਿਹਾ ਹੈ। ਉਹਦੀ ਸਪਰਸ਼ਤਾ ਦਾ ਬੋਧ ਕਿਉਂ ਨਹੀਂ ਹੋ ਰਿਹਾ? ਕਿਉਂਕਿ ਬੁੱਧੀ ਵਿਕਸਿਤ ਨਹੀਂ ਹੋਈ। ਗੁਰੂ ਜਨ ਪਾਸ ਆਣਾ, ਸਤਸੰਗ ਦੇ ਚ ਆਣਾ, ਇਸ ਦਾ ਮੁੱਖ ਮਕਸਦ ਜਿਹੜਾ ਹੈ ਉਹ ਇਤਨਾ ਹੀ ਹੈ ਕਿ ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਉਹ ਵਿਵੇਕ ਬੁੱਧ ਮੈਨੂੰ ਦੇ ਕਿ ਚਾਰੋਂ ਪਾਸੇ ਤੂੰ ਜਿਹੜਾ ਮੈਨੂੰ ਛੂ ਰਿਹਾ ਹੈ, ਇਸ ਦਾ ਮੈਨੂੰ ਬੋਧ ਹੋ ਜਾਏ, ਇਸ ਦਾ ਮੈਨੂੰ ਪਤਾ ਚੱਲ ਜਾਏ। ਐਸਾ ਵੀ ਹੋ ਸਕਦਾ ਹੈ ਕਿ ਮਾਂ ਬਾਪ ਦਾ ਹੱਥ ਜੋ ਸਿਰ ਤੇ ਪਿਆ ਹੈ, ਅਗਰ ਬੰਦਾ ਰਹੱਸਵਾਦੀ ਹੈ ਤਾਂ ਐਸਾ ਸੋਚੇਗਾ, ਅੱਜ ਤੇ ਪ੍ਰਮਾਤਮਾ ਨੇ ਅਸੀਸ ਦੇ ਦਿੱਤੀ, ਅੱਜ ਤੇ ਈਸ਼ਵਰ ਨੇ ਅਸੀਸ ਦੇ ਦਿੱਤੀ, ਮਾਂ ਦੇ ਰੂਪ ਵਿੱਚ, ਪਿਤਾ ਦੇ ਰੂਪ ਵਿੱਚ, ਗੁਰੂ ਦੇ ਰੂਪ ਵਿੱਚ, ਉਸਤਾਦ ਦੇ ਰੂਪ ਵਿੱਚ। ਅਸੀਸ ਤੇ ਚਾਰੋਂ ਪਾਸੇ ਮਿਲ ਰਹੀ ਹੈ। ਪਾਤਰਤਾ ਹੋਣੀ ਚਾਹੀਦੀ ਹੈ, ਯੋਗਤਾ ਹੋਣੀ ਚਾਹੀਦੀ ਹੈ, ਬੋਧ ਹੋਣਾ ਚਾਹੀਦਾ ਹੈ। ਤਾਂ ਸਾਹਿਬ ਕਹਿੰਦੇ ਨੇ, ਹੇ ਪ੍ਰਭੂ, ਤੂੰ ਕਿਧਰੇ ਪਵਨ ਰੂਪ ਦੇ ਵਿੱਚ ਮੈਨੂੰ ਛੂ ਰਿਹਾ ਹੈ, ਮੈਨੂੰ ਤਾਜ਼ਗੀ ਦੇ ਰਿਹਾ ਹੈ, ਮੈਨੂੰ ਜ਼ਿੰਦਗੀ ਦੇ ਰਿਹਾ ਹੈ, ਔਰ ਇਸ ਵਗਦੀ ਹੋਈ ਪਵਨ ਨੂੰ ਵੇਖ ਕੇ ਮੈਂ ਵਿਸਮਾਦ ਹੋ ਜਾਂਦਾ। ਵਿਸਮਾਦ ਪੌਣ ਵਿਸਮਾਦ ਪਾਣੀ। ਹੇ ਪ੍ਰਭੂ, ਵਗਦੇ ਹੋਏ ਦਰਿਆਵਾਂ ਨੂੰ, ਬਰਸਦੀਆਂ ਹੋਈਆਂ ਬੂੰਦਾਂ ਨੂੰ, ਸਾਗਰ ਦੀਆਂ ਲਹਿਰਾਂ ਨੂੰ, ਝੀਲਾਂ ਨੂੰ, ਔਰ ਥਾਂ ਥਾਂ ਤੇ ਪਏ ਪਾਣੀ ਨੂੰ ਤੇ ਬੁਝਾ ਰਹੇ ਪਿਆਸ ਇਹ ਪਾਣੀ, ਮੈਂ ਤੇ ਵਿਸਮਾਦ ਹੋ ਜਾਂਦਾ। ਸਰੀਰ ਵਿੱਚ ਇਹ ਪਾਣੀ, ਹੇ ਪ੍ਰਭੂ, ਮੈਂ ਤੇ ਰਹੱਸ ਦੀ ਦੁਨੀਆ 'ਚ ਖੋ ਜਾਂਦਾ। ਇਹ ਪਾਣੀ ਅਸੀਂ ਵੇਖਦੇ ਹਾਂ, ਜੈਸੇ ਬਾਰੀਕ ਬੁੱਧ ਦੀ ਪ੍ਰਾਪਤੀ ਹੋਵੇਗੀ, ਪਾਣੀ ਪਾਣੀ ਨਹੀਂ ਦਿਖਾਈ ਦੇਗਾ, ਪਾਣੀ ਪ੍ਰਭੂ ਅਕਾਲ ਪੁਰਖ ਦਾ ਰੂਪ ਦਿਖਾਈ ਦੇਗਾ। ਹਕੀਕਤ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ। ਹੇ ਪ੍ਰਭੂ, ਕਮਾਲ ਦੀ ਗੱਲ ਹੈ, ਕਿਧਰੇ ਮੇਰੇ ਸਾਹਮਣੇ ਤੂੰ ਫੁੱਲ ਕੇ ਖੜਿਆ ਹੈ, ਫੁੱਲਾਂ ਦੀ ਤਰ੍ਹਾਂ ਫੁੱਲ ਕੇ ਖੜਾ ਹੈ ਫੁੱਲਾਂ ਦੇ ਵਿੱਚ, ਐਸਾ ਸੁਹੱਪਣ, ਐਸੀ ਕੋਮਲਤਾ, ਤੂੰ ਇਤਨਾ ਕੋਮਲ ਹੈ, ਤੂੰ ਇਤਨਾ ਸੁੰਦਰ ਹੈ, ਤੂੰ ਇਤਨਾ ਸੁਗੰਧਿਤ ਹੈ। ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਏ ਕੇ ਭਲੀ ਭਾਂਤ ਭੂਲੇ। ਹੇ ਪ੍ਰਭੂ, ਮੈਂ ਤੇ ਇੱਕ ਹੋਰ ਕੌਤਕ ਵੇਖ ਕੇ ਹੈਰਾਨ ਹੋ ਰਿਹਾ ਕਿ ਕਿਧਰੇ ਭੌਰਾ ਹੋ ਕੇ ਤੂੰ ਆਪ ਹੀ ਆਪਣੇ ਰੂਪ ਤੇ ਮਸਤ ਹੋਇਆ ਫਿਰਦਾ ਹੈ, ਆਪ ਆਪਣੀ ਸੁਗੰਧੀ ਤੇ ਮਸਤ ਹੋਇਆ ਫਿਰਦਾ ਹੈ, ਫੁੱਲ ਦੇ ਚਾਰੋਂ ਪਾਸੇ ਪਰਕਰਮਾ ਪਿਆ ਕਰਦਾ ਹੈ, ਫੁੱਲ ਤੂੰ ਆਪ, ਭੌਰਾ ਤੂੰ ਆਪ, ਆਪਣੀ ਆਪ ਦੇ ਵਿੱਚ ਐਸੀ ਲੀਨਤਾ, ਆਪਣੇ ਆਪ ਦੇ ਉੱਤੇ ਐਸਾ ਤੂੰ ਮੋਹਿਤ ਹੋਇਆ ਫਿਰਦਾ ਹੈ। ਇਹ ਇੱਕ ਦ੍ਰਿਸ਼ਟ ਹੈ, ਇਹ ਇੱਕ ਧਾਰਮਿਕ ਦ੍ਰਿਸ਼ਟੀ ਹੈ। ਜਦ ਇਹ ਮਿਲਦੀ ਹੈ ਤਾਂ ਚਾਰੋਂ ਪਾਸੇ ਪਸਾਰਾ ਬ੍ਰਹਮ ਦਾ ਹੀ ਦਿਖਾਈ ਦਿੰਦਾ ਹੈ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਣੀ ਨੂੰ ਵੇਖ ਕੇ ਮੈਂ ਬਿਸਮਾਦ ਅਵਸਥਾ ਚਲਾ ਜਾਂਦਾ, ਪਿਆਸ ਲੱਗਦੀ ਹੈ, ਪਾਣੀ ਪੀਂਦਿਆਂ ਪੀਂਦਿਆਂ ਜੋ ਸ਼ਾਂਤੀ ਮਿਲਦੀ ਹੈ, ਚੈਨ ਮਿਲਦਾ ਹੈ, ਸਰੀਰ ਨੂੰ ਜੋ ਆਰਾਮ ਮਿਲਦਾ ਹੈ, ਹੇ ਪ੍ਰਭੂ, ਮੈਂ ਦੰਗ ਰਹਿ ਜਾਣਾ, ਇਤਨੀ ਵੱਡੀ ਤੇਰੀ ਇਹ ਦਾਤ, ਇਤਨੀ ਵੱਡੀ ਤੇਰੀ ਇਹ ਸੌਗਾਤ ਔਰ ਇਸ ਦੇ ਚ ਇਤਨਾ ਤੂੰ ਰਸ ਪਾ ਦਿੱਤਾ, ਇਤਨਾ ਤੂੰ ਜੀਵਨ ਪਾ ਦਿੱਤਾ। ਵਿਸਮਾਦ ਅਗਨੀ ਖੇਡੇ ਵਿਢਾਣੀ। ਮੈਂ ਵਿਸਮਾਦ ਹੋ ਜਾਣਾ ਅਗਨੀ ਨੂੰ ਵੇਖ ਕੇ ਜੋ ਤਰ੍ਹਾਂ ਤਰ੍ਹਾਂ ਦੇ ਕੌਤਕ ਪਈ ਕਰਦੀ ਹੈ। ਕਿਧਰੇ ਬੜਵਾ ਅਗਨ, ਕਿਧਰੇ ਦਾਵਾ ਅਗਨ, ਕਿਧਰੇ ਜਠਰ ਅਗਨ। ਦਾਵਾ ਅਗਨ ਜੋ ਬਨਸਪਤੀ ਦੇ ਵਿੱਚ ਹੈ, ਬੜਵਾ ਅਗਨ ਜੋ ਸਾਗਰ ਦੇ ਵਿੱਚ ਹੈ, ਜਠਰ ਅਗਨੀ ਜੋ ਜੀਵਾਂ ਦੇ ਸਰੀਰ ਦੇ ਅੰਦਰ ਹੈ। ਸਾਹਿਬ ਕਹਿੰਦੇ ਨੇ ਮੈਂ ਤੇ ਦੰਗ ਹਾਂ, ਵੱਖ-ਵੱਖ ਇਹ ਅਗਨੀਆਂ ਵੱਖ-ਵੱਖ ਕੌਤਕ ਕਰ ਰਹੀਆਂ ਨੇ, ਆਪਣੇ ਆਪਣੇ ਢੰਗ ਨਾਲ ਇਹ ਤਮਾਸ਼ਾ ਕਰ ਰਹੀਆਂ ਨੇ ਔਰ ਇਹਨਾਂ ਦਾ ਤਮਾਸ਼ਾ ਮੈਂ ਰੋਜ਼ ਪਿਆ ਵੇਖਦਾ। ਕਿਧਰੇ ਬੜਵਾ ਅਗਨ ਸਾਗਰ ਨੂੰ ਅੰਦੋਲਿਤ ਕਰਕੇ ਉਹਨੂੰ ਬਦਲਾਂ ਦਾ ਰੂਪ ਦੇ ਦਿੰਦੀ ਹੈ, ਕਿਧਰੇ ਦਾਵਾ ਅਗਨੀ ਬਨਸਪਤੀ ਦੇ ਚੋਂ ਪ੍ਰਗਟ ਹੋ ਕੇ ਤਰ੍ਹਾਂ ਤਰ੍ਹਾਂ ਦੇ ਹੋਰ ਕੌਤਕ ਕਰਦੀ ਹੈ, ਤੇ ਕਿਧਰੇ ਸਰੀਰਾਂ ਦੇ ਵਿੱਚ ਜਠਰ ਅਗਨੀ ਪਾਚਨ ਸ਼ਕਤੀ ਦਾ ਕੰਮ ਕਰਦੀ ਹੈ, ਜੀਵਨ ਦੇਣ ਦਾ ਕੰਮ ਕਰਦੀ ਹੈ। ਅਗਨੀ ਦੇ ਐਸੇ ਕੌਤਕ ਤੇ ਜੀਵਨ ਦੇਣ ਦੇ ਵਸੀਲੇ ਵੇਖ ਕੇ ਹੇ ਪ੍ਰਭੂ ਮੈਂ ਤੇ ਵਿਸਮਾਦ ਦੀ ਦੁਨੀਆ ਦੇ ਵਿੱਚ ਖੋ ਜਾਣਾ। ਵਿਸਮਾਦ ਅਗਨੀ ਖੇਡੇ ਵਿਡਾਣੀ, ਵਿਸਮਾਦ ਧਰਤੀ ਵਿਸਮਾਦ ਪਾਣੀ। ਸਾਹਿਬ ਕਹਿੰਦੇ ਨੇ ਮੈਂ ਵਿਸਮਾਦਮਈ ਅਵਸਥਾ ਚਲਾ ਜਾਣਾ ਧਰਤੀ ਦੇ ਕੌਤਕ ਵੇਖ ਕੇ, ਧਰਤੀ ਦੀ ਹੋਂਦ ਨੂੰ ਵੇਖ ਕੇ, ਇਹਦੀ ਕ੍ਰਿਤ ਕਰਮ ਨੂੰ ਵੇਖ ਕੇ। ਤੇ ਇਸ ਧਰਤੀ ਦੇ ਉੱਤੇ ਜੋ ਅਨੇਕਾਂ ਖਾਣੀਆਂ ਨੇ, ਅੰਡਜ ਜੇਰਜ ਸੇਤਜ ਉਤਭੁਜ, ਜੋ ਅੰਡਿਆਂ ਤੋਂ ਪੈਦਾ ਹੋ ਰਹੇ ਨੇ, ਜੇਰ ਤੋਂ ਪੈਦਾ ਹੋ ਰਹੇ ਨੇ, ਪਸੀਨੇ ਤੋਂ ਪੈਦਾ ਹੋ ਰਹੇ ਨੇ, ਉਤਭੁਜ ਖਾਣੀਏ ਜੋ ਬਨਸਪਤੀ ਹੈ, ਇਹਨਾਂ ਖਾਣੀਆਂ ਨੂੰ ਵੇਖ ਕੇ ਵੀ ਮੈਂ ਵਿਸਮਾਦਮਈ ਅਵਸਥਾ ਦੇ ਚਲਾ ਜਾਣਾ। ਵਿਸਮਾਦ ਸਾਦ ਲਗੇ ਪ੍ਰਾਣੀ। ਹੇ ਅਕਾਲ ਪੁਰਖ, ਜੀਵਾਂ ਨੂੰ ਜਦ ਸਵਾਦ ਦੇ ਚ ਲੀਨ ਮੈਂ ਦੇਖਦਾ ਤੇ ਸਵਾਦਾਂ ਦੇ ਚ ਗ੍ਰਸੇ ਹੋਏ ਮੈਂ ਦੇਖਦਾ, ਮੈਂ ਤੇ ਇੱਥੇ ਵੀ ਵਿਸਮਾਦ ਹੋ ਜਾਂਦਾ। ਹਰ ਜੀਵ ਕਿਸੇ ਨਾ ਕਿਸੇ ਰਸ ਦੇ ਪਿੱਛੇ ਦੌੜ ਰਿਹਾ ਤੇ ਹਰ ਜੀਵ ਦੇ ਅੰਦਰ ਕੋਈ ਨਾ ਕੋਈ ਰਸ ਜਿਹੜਾ ਹੈ ਉਹ ਪ੍ਰਧਾਨ ਹੈ। ਵਿਸਮਾਦ ਸਾਧ ਲਗੇ ਪ੍ਰਾਣੀ, ਵਿਸਮਾਦ ਸੰਜੋਗ ਵਿਸਮਾਦ ਵਿਜੋਗ। ਹੇ ਪ੍ਰਭੂ, ਜੀਵਾਂ ਦਾ ਸੰਜੋਗ ਤੇ ਜੀਵਾਂ ਦਾ ਵਿਜੋਗ। ਮਨੁੱਖ ਮਨੁੱਖ ਦਾ ਹੀ ਸੰਜੋਗ ਨਹੀਂ, ਮਨੁੱਖ ਦਾ ਪਸ਼ੂਆਂ ਨਾਲ ਵੀ ਸੰਜੋਗ ਹੈ। ਘਰ ਦੇ ਜੋ ਗਊ ਹੈ ਪਾਲਤੂ, ਉਸ ਨਾਲ ਵੀ ਕੋਈ ਸਾਡਾ ਪੂਰਬਲਾ ਸੰਜੋਗ ਹੈ। ਘਰ ਦੇ ਜੋ ਕੁੱਤੇ ਨੇ, ਉਹਨਾਂ ਨਾਲ ਵੀ ਸਾਡਾ ਕੋਈ ਸੰਜੋਗ ਹੈ ਪੂਰਬਲਾ। ਘਰ ਦੇ ਜੋ ਬੂਟੇ ਨੇ ਫੁੱਲਾਂ ਦੇ ਚਾਹੇ ਫਲਾਂ ਦੇ, ਇਹਨਾਂ ਨਾਲ ਵੀ ਸਾਡਾ ਕੋਈ ਪੂਰਬਲਾ ਸੰਜੋਗ ਹੈ। ਮਨੁੱਖ ਦਾ ਮਨੁੱਖ ਨਾਲ ਜੋ ਮੇਲ, ਮਨੁੱਖ ਦਾ ਜੋ ਬਨਸਪਤੀ ਨਾਲ ਮੇਲ, ਜਿਹੜੀ ਬਨਸਪਤੀ ਜ਼ਿਆਦਾ ਅੰਦੋਲਿਤ ਕਰੇ ਉਸ ਨਾਲ ਕੋਈ ਸਾਡਾ ਸੰਬੰਧ ਹੈ। ਜਿਹੜੇ ਪਸ਼ੂ ਜ਼ਿਆਦਾ ਅੰਦੋਲਿਤ ਕਰਨ, ਜ਼ਿਆਦਾ ਕਸ਼ਿਸ਼ ਦਾ ਬਾਇਸ ਬਣਨ, ਉਹਨਾਂ ਪਸ਼ੂਆਂ ਨਾਲ ਸਾਡਾ ਕੋਈ ਸੰਬੰਧ ਰਹਿ ਗਿਆ ਹੈ। ਔਰ ਇਸੇ ਤਰੀਕੇ ਨਾਲ ਜਿਹੜਾ ਮਨੁੱਖ ਜ਼ਿਆਦਾ ਪ੍ਰਭਾਵਿਤ ਕਰੇ ਤੇ ਜਿਸ ਦੀ ਚਾਹਤ ਬਹੁਤ ਜ਼ਿਆਦਾ ਪੈਦਾ ਹੋਵੇ, ਉਸ ਨਾਲ ਕੋਈ ਸੰਜੋਗ ਸਾਡਾ ਪੂਰਬਲਾ ਵੀ ਹੈ। ਤੋ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਜੀਵਾਂ ਦੇ ਤਰ੍ਹਾਂ ਤਰ੍ਹਾਂ ਦੇ ਮੈਂ ਸੰਜੋਗ ਵੇਖਦਾ, ਵੇਖ ਕੇ ਹੈਰਾਨ ਹੋ ਜਾਂਦਾ ਤੇ ਸੰਜੋਗ ਦੇ ਨਾਲ ਜੁੜਿਆ ਹੋਇਆ ਵਿਜੋਗ ਵੇਖਦਾ।
ਵਿਛੋੜਾ ਵੇਖਦਾ, ਮਿਲਣਾ ਹੈ ਤੇ ਫਿਰ ਵਿਛੜਨਾ ਹੈ, ਇਹ ਵੀ ਮੈਨੂੰ ਵਿਸਮਾਦਮਈ ਅਵਸਥਾ ਵਿੱਚ ਲੈ ਜਾਂਦਾ ਹੈ। ਵਿਸਮਾਦ ਭੁੱਖ, ਵਿਸਮਾਦ ਭੋਗ, ਜੀਵਾਂ ਨੂੰ ਜੋ ਭੁੱਖ ਲੱਗਦੀ ਹੈ, ਇਹ ਵੇਖ ਕੇ ਵੀ ਮੈਂ ਹੈਰਾਨ ਹੋ ਜਾਂਦਾ। ਤੇ ਭੁੱਖ ਲੱਗੇ ਮਨੁੱਖ ਜਦ ਭੋਗ ਦੇ ਚ ਲੀਨ ਹੁੰਦੇ ਨੇ, ਰਸ ਦੇ ਚ ਲੀਨ ਹੁੰਦੇ ਨੇ, ਤਾਂ ਉਸ ਭੁੱਖ ਨੂੰ ਵੇਖ ਕੇ ਤੇ ਭੋਗ ਨੂੰ ਵੇਖ ਕੇ, ਹੇ ਪ੍ਰਭੂ, ਮੈਂ ਤੇ ਸਮਾਧੀ ਲੀਨ ਹੋ ਜਾਂਦਾ। ਵਿਸਮਾਦ ਸਿਫਤ ਵਿਸਮਾਦ ਸਾਲਾਹ, ਤੇਰੀ ਜਿਹੜੀ ਸਿਫਤ ਓ ਸਲਾਹ ਹੈ, ਉਸ ਦੇ ਜੋ ਰਸ ਹੈ ਤੇ ਆਨੰਦ ਹੈ, ਹੇ ਪ੍ਰਭੂ, ਇਹ ਵੇਖ ਕੇ ਵੀ ਮੈਂ ਵਿਸਮਾਦ ਹੋ ਜਾਂਦਾ। ਵਿਸਮਾਦ ਉੱਜੜ ਵਿਸਮਾਦ ਰਾਹ, ਤਰ੍ਹਾਂ ਤਰ੍ਹਾਂ ਦੀ ਉਜਾੜ ਤੇ ਰਸਤੇ, ਭਟਕਣਾ ਤੇ ਮਾਰਗ ਤੇ ਚੱਲਣਾ, ਚਾਹੇ ਇਹ ਭਟਕਣਾ ਜ਼ਮੀਨ ਤੇ ਹੋਵੇ ਤੇ ਚਾਹੇ ਚੱਲਣਾ ਜ਼ਮੀਨ ਤੇ ਹੋਵੇ ਤੇ ਚਾਹੇ ਇਹ ਭਟਕਣਾ ਸੁਰਤ ਦਾ ਹੋਵੇ ਤੇ ਸਹੀ ਢੰਗ ਨਾਲ ਚੱਲਣਾ ਮਨੁੱਖ ਦੀ ਸੁਰਤ ਦਾ ਹੋਵੇ। ਸਾਹਿਬ ਕਹਿੰਦੇ ਇਸ ਭਟਕਣੇ ਨੂੰ ਵੇਖ ਕੇ, ਉਸ ਉੱਜੜ ਨੂੰ ਵੇਖ ਕੇ, ਉਜਾੜ ਨੂੰ ਵੇਖ ਕੇ ਤੇ ਰਸਤਿਆਂ ਨੂੰ ਵੇਖ ਕੇ ਇਹ ਵੀ ਮੈਂ ਵਿਸਮਾਦਮਈ ਅਵਸਥਾ ਵਿੱਚ ਲੀਨ ਹੋ ਜਾਂਦਾ। ਵੇਖ ਵਿਡਾਣ ਰਿਹਾ ਵਿਸਮਾਦ, ਨਾਨਕ ਬੁੱਝਣ ਪੂਰੇ ਭਾਗ। ਮੈਂ ਇਸ ਵਿਸਮਾਦ ਨੂੰ ਵੇਖ ਕੇ ਆਨੰਦਮਈ ਅਵਸਥਾ ਵਿੱਚ ਲੀਨ ਹੋ ਕੇ ਰਸ ਮਾਣਦਾ, ਪਰ ਇਹ ਵਿਸਮਾਦ ਬੁਝਿਆ ਜਾਂਦਾ ਹੈ ਉੱਚੇ ਭਾਗਾਂ ਨਾਲ, ਉੱਚੀ ਬਖਸ਼ਿਸ਼ ਨਾਲ, ਉੱਚੀ ਰਹਿਮਤ ਨਾਲ।